ਸਤਿ ਸ਼੍ਰੀ ਅਕਾਲ ਜੀ, Dil diyan gallan YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ ਅੱਜ ਇੱਕ ਆਪਣੇ ਵਿਸ਼ੇ ਤੋਂ ਹਟ ਕੇ, ਕਿਉਂਕਿ ਪਹਿਲਾਂ ਅਸੀਂ ਆਮ ਤੌਰ ਤੇ ਨਾ ਖੇਡ ਖਿਡਾਰੀ ਦੀ ਗੱਲ ਕਰਦੇ ਹੁੰਦੇ ਆ, ਖਿਡਾਰੀਆਂ ਨਾਲ ਮੁਲਾਕਾਤ ਕਰਾਉਣੀ, ਖਿਡਾਰੀ ਦੇ ਜੀਵਨ ਬਾਰੇ ਦੱਸਣਾ, ਪਰ ਅੱਜ ਮੈਨੂੰ ਇੱਕ ਗੁਣਾਂ ਦੀ ਗੁਥਲੀ ਮਿਲ ਗਿਆ, ਜਸਵਿੰਦਰ ਦਹੀਆ। ਜਸਵਿੰਦਰ ਦਾ ਪਿੰਡ ਗਾਦੜਪੱਤੀ ਬੋਹਾ, ਜ਼ਿਲ੍ਹਾ ਮਾਨਸਾ, ਤੇ ਇਹ ਫਿਲਪਾਈਨ ਦੇ ਵਿੱਚ ਰਹਿੰਦਾ ਹੈ ਤੇ ਮੈਂ ਆਸਟ੍ਰੇਲੀਆ ਦੇ ਮੈਲਬੌਰਨ ਰਹਿੰਦਾ ਸੀ। ਸਾਡੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਰਹਿੰਦੀ ਸੀ। ਬੜੀ ਗੁਣਾਂ ਦੀ ਗੁਥਲੀ ਹੈ, ਬਹੁਤ ਵਧੀਆ ਨੌਲੇਜ ਹੈ। ਅੱਜ ਥੋੜ੍ਹਾ ਜਿਹਾ ਵਿਸ਼ੇ ਤੋਂ ਹਟ ਕੇ ਮੈਂ ਜਸਵਿੰਦਰ ਨੂੰ ਬੁਲਾਇਆ ਇੱਥੇ ਤੇ ਇਹਨਾਂ ਤੋਂ ਜਿਹੜਾ ਕੁਝ ਪੁੱਛਣਾ ਹੈ ਨਾ, ਉਹ ਇਤਿਹਾਸ ਬਾਰੇ ਪੁੱਛਣਾ ਹੈ ਤੇ ਸਾਡਾ ਜਿਹੜਾ ਹੈਗਾ ਸੱਭਿਆਚਾਰ, ਸਾਡੇ ਇਲਾਕੇ ਦੀ ਇਹ ਜਿਹੜੀ ਕੀ ਪਛਾਣ ਹੈ, ਇਹਨਾਂ ਨੇ ਉਹਦੇ ਤੇ ਬੜੀ ਖੋਜ ਕੀਤੀ ਹੋਈ ਹੈ। ਬੜੇ ਵਧੀਆ ਸੱਜਣ ਨੇ ਤੇ ਮੈਂ ਸਵਾਗਤ ਕਰਦਾ ਜਸਵਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਮੈਨੇਜਰ ਸਾਹਿਬ।
ਤੇ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਦੋਸਤੋ, ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ ਵੀ ਜਸਵਿੰਦਰ ਦਾ ਗੋਤ ਦਹੀਆ ਹੈ।
ਹਾਂਜੀ।
ਤੇ ਸਾਡਾ ਗੋਤ ਹੈਗਾ ਧਲੇਵਾਂ।
ਹਾਂਜੀ, ਹਾਂਜੀ।
ਧਲਿਓ। ਇਹ ਜਿਹੜੇ ਸਾਡੇ ਗੋਤ ਨੇ ਨਾ, ਬੜੇ ਸ਼ਾਰਟ ਨੇ। ਮੇਰਾ ਖਿਆਲ ਹੈ ਵੀ ਸਾਡੇ ਹੈਗੇ ਨੇ 8-10 ਪਿੰਡ ਸਾਡੇ ਗੋਤ ਦੇ।
ਹਾਂਜੀ।
ਤੇ ਜਸਵਿੰਦਰ ਹੋਰਾਂ ਦੇ ਇਸ ਤੋਂ ਵੀ ਘੱਟ ਹੋਣਗੇ।
ਹਾਂਜੀ।
ਸੋ ਮੈਂ ਇਹਨਾਂ ਤੋਂ ਇਹ ਜਾਣਨਾ ਚਾਹੁੰਦਾ ਵੀ ਦਹੀਆ ਗੋਤ ਤੇ ਇਹਨਾਂ ਨੇ ਖੋਜ ਕੀਤੀ ਹੋਈ ਹੈ, ਕਿਉਂਕਿ ਸਾਡਾ ਪਿਛੋਕੜ ਹੈ, ਸਾਡੇ ਬਜ਼ੁਰਗਾਂ ਦੀ ਕਿੱਥੋਂ ਕਿਵੇਂ ਆਏ, ਉਹਦੇ ਬਾਰੇ ਆਪਾਂ ਜਾਣਨਾ ਚਾਹੁੰਦੇ ਹਾਂ। ਸੋ ਜਸਵਿੰਦਰ ਜੀ।
ਹਾਂਜੀ।
ਦੱਸੋ ਫਿਰ ਤੁਹਾਡੇ ਗੋਤ ਬਾਰੇ।
ਹਾਂਜੀ।
ਦਹੀਆ ਗੋਤ, ਇਹ ਛੋਟਾ ਜਿਹਾ ਗੋਤ ਹੈ।
ਹਾਂਜੀ, ਹਾਂਜੀ।
ਤੇ ਕਿੱਥੋਂ ਪਿਛੋਕੜ ਹੋਇਆ, ਕਿਵੇਂ ਹੋਇਆ, ਉਹਦੇ ਬਾਰੇ ਬਹੁਤ ਜਾਣਨਾ।
ਸਾਡਾ ਗੋਤ ਜੀ ਜਿਹੜਾ ਹੁਣ ਅਜੋਕਾ ਪੰਜਾਬ ਹੈਗਾ, ਇਹਦੇ ਵਿੱਚ ਸਿਰਫ ਦੋ ਪਿੰਡ ਨੇ। ਇੱਕ ਤਾਂ ਗਦੜਿਆਣੀ ਹੈਗਾ ਜੀ ਪੂਰਾ ਪਿੰਡ ਤੇ ਦੂਜਾ ਗਾਦੜਪੱਤੀ। ਹੁਣ ਤਾਂ ਗਾਦੜਪੱਤੀ ਬੋਹਾ ਦੇ ਵਿੱਚ ਹੀ ਮਿਲ ਗਿਆ ਹੈ ਨਾ, ਤਾਂ ਪਰ ਪਹਿਲਾਂ ਗਾਦੜਪੱਤੀ ਇੱਕ ਅਲੱਗ ਪਿੰਡ ਸੀ। ਇਹ ਸਾਡੇ ਬਜ਼ੁਰਗ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਆਏ ਸੀ ਹਰਿਆਣਾ ਦੇ ਵਿੱਚੋਂ, ਦਿੱਲੀ ਦੇ ਨੇੜਿਓਂ। ਉਦੋਂ ਰੋਹਤਕ ਜ਼ਿਲ੍ਹਾ ਸੀ, ਹੁਣ ਜੀਂਦ ਦੇ ਵਿੱਚ ਹੈਗੇ ਆ। ਉੱਥੇ ਸਾਡੇ ਹੈਗੇ ਜੀ 55 ਪਿੰਡ ਪੂਰੇ। ਉਹ 55 ਪਿੰਡਾਂ ਦੇ ਜਿਹੜੇ ਜਾਟ ਸੀਗੇ, ਅਸੀਂ ਜਾਟ ਹੈਗੇ ਆ ਪਿੱਛੇ ਤੋਂ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਬਹੁਤ ਸ਼ਰਧਾ ਰੱਖਦੇ ਸੀ। ਤਾਂ ਕਰਨਲ ਜੇਮਸ ਟੋਡ ਨੇ ਇਤਿਹਾਸ ਲਿਖਿਆ ਭਾਰਤ ਦਾ ਅੱਠ ਜਿਲਦਾਂ ਦੇ ਵਿੱਚ। ਉਹਦੀ ਇੱਕ ਕਿਤਾਬ ਅਸੀਂ ਨੇ ਪੜ੍ਹੀ ਸੀ ਜੀ ਪ੍ਰਿੰਸੀਪਲ ਜਗਜੀਤ ਸਿੰਘ ਗੁਰਨੇ ਵਾਲਿਆਂ ਦੇ ਘਰੋਂ। ਉਹਦੇ ਵਿੱਚ ਲਿਖਿਆ ਹੋਇਆ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਦੱਖਣ ਤੋਂ ਚੱਲੇ ਆ ਉਹ, ਤਾਂ ਖੰਡਾ ਛੇੜੀ ਪਿੰਡ ਦੇ ਵਿੱਚ ਆ ਕੇ ਟੈਂਟ ਲਾਇਆ। ਤੇ ਉੱਥੋਂ ਦੇ ਜਿਹੜੇ ਸਾਡੇ ਬਜ਼ੁਰਗ ਸੀ ਨਾ ਜਾਟ, ਉਹਨਾਂ ਨੇ ਪੰਚਾਇਤ ਬੁਲਾਈ, ਮਹਾਂ ਪੰਚਾਇਤ, ਤੇ ਉਹਨਾਂ ਨੇ ਆਪਣੇ ਬੱਚੇ ਤੇ ਉਹ ਖੁਦ ਬਾਬਾ ਬੰਦਾ ਸਿੰਘ ਬਹਾਦਰ ਨਾਲ ਲੜਾਈ ਕਰਨ ਲਈ ਪੰਜਾਬ 'ਚ ਆਏ। ਤੇ ਫਿਰ ਸਰਹੰਦ ਦੀ ਲੜਾਈ ਹੋਈ, ਬਹੁਤ ਸਾਰੇ ਉਹਨਾਂ ਦੇ ਵਿੱਚੋਂ ਸ਼ਹੀਦ ਹੋ ਗਏ ਜੀ। ਸਾਡੇ ਬਜ਼ੁਰਗ ਬਚੇ ਦੋ, ਇੱਕ ਗਦੜਿਆਣੀ ਰਹਿਣ ਲੱਗ ਗਏ, ਸਾਡੇ ਬਜ਼ੁਰਗ ਗਾਦੜਪੱਤੀ ਦੇ ਵਿੱਚ ਆ ਕੇ ਪਿੰਡ ਵਸਾ ਲਿਆ ਜੀ ਉਹਨਾਂ ਨੇ। ਤਾਂ ਜਿਹੜੇ ਸਾਡੇ ਬਜ਼ੁਰਗਾਂ ਦੇ ਪਿੱਛੋਂ ਔਲਾਦ ਹੈਗੀ ਆ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਉਹਨਾਂ ਬਾਰੇ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਤੇ ਉਹਨਾਂ ਦੇ ਭਤੀਜੇ SGPC ਦੇ ਪ੍ਰਧਾਨ ਵੀ ਰਹੇ ਆ ਗੋਬਿੰਦ ਸਿੰਘ ਲੌਂਗੋਵਾਲ ਜੀ। ਤਾਂ ਇੱਧਰੋਂ ਸਾਡਾ ਪਰਿਵਾਰ ਗਾਦੜਪੱਤੀ ਦੇ ਵਿੱਚ ਸਾਡਾ ਹੈਗਾ 250-300 ਘਰ ਜੀ ਲਗਭਗ, ਤੇ ਉੱਥੇ ਵੀ ਜ਼ਿਆਦਾਤਰ ਪਾਪੂਲੇਸ਼ਨ ਸਾਡੇ ਗੋਤ ਦੀ ਆ। ਬਾਕੀ ਪੰਜਾਬ ਦੇ ਵਿੱਚ ਕਿਤੇ ਵੀ ਹੈ ਨਹੀਂ ਜੀ।
ਤੁਹਾਡਾ ਜਿਹੜਾ ਇਹ ਜਿਹੜਾ ਖੰਡਾ ਖੇੜੀ ਤੁਸੀਂ ਪਿੰਡ ਦੱਸਿਆ, ਇਹ ਮੇਰਾ ਖਿਆਲ ਹੈ ਹਿਸਾਰ ਜ਼ਿਲ੍ਹੇ ਦੇ ਵਿੱਚ ਪੈਂਦਾ ਅੱਜ ਕੱਲ੍ਹ,
ਹਾਂਜੀ ਹਾਂਜੀ। ਨਹੀਂ ਜੀ, ਇਹ ਪਿੰਡ ਜੀਂਦ ਦੇ ਵਿੱਚ ਹੀ ਪੈਂਦਾ ਜੀ।
ਜੀਂਦ ਦੇ ਵਿੱਚ ਪੈਂਦਾ, ਕਿਉਂਕਿ ਖੰਡਾ ਖੇੜੀ ਦਾ ਜਿਹੜਾ ਮੈਂ ਫੇਰ ਖੇਡਾਂ ਵੱਲ ਆ ਰਿਹਾ, ਕਬੱਡੀ ਦਾ ਇੱਕ ਤਕੜਾ ਖਿਡਾਰੀ ਹੁੰਦਾ ਸੀ ਮਾਸਟਰ ਰਾਮ ਪ੍ਰਸਾਦ, ਆਪਣੇ ਬੋਹਾ ਟੂਰਨਾਮੈਂਟ ਤੇ, ਇੱਧਰ ਰਤੀਏ ਦੇ ਟੂਰਨਾਮੈਂਟ ਤੇ, ਝੁਨੀਰ ਤੇ ਅਕਲਾਣੇ ਦੇ ਮੇਲਿਆਂ ਮੂਲਿਆਂ ਤੇ, ਇਹਨਾਂ ਦੇ ਉੱਤੇ ਉਹ ਅੱਕਾਂ ਵਾਲੀ ਪਿੰਡ ਦੇ ਵਿੱਚ ਉਹ ਖੇਡ ਕੇ ਗਿਆ ਰਤਨਗੜ੍ਹ ਵੱਲੋਂ ਤੇ ਬਾਹਮਣ ਵਾਲੇ ਵੱਲੋਂ।
ਹਾਂਜੀ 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 ਹਾਂਜੀ।
ਬਹੁਤ ਤਕੜਾ ਖਿਡਾਰੀ ਰਿਹਾ ਸੀ ਆਪਣੇ ਸਮੇਂ ਦਾ। ਸੋ ਇਹ ਖੰਡਾ ਖੇੜੀ ਉਹਦਾ ਪਿੰਡ ਹੁੰਦਾ ਸੀ ਤੇ ਉਹ ਤੁਹਾਡਾ ਜਿਹੜਾ ਹੈਗਾ ਮਤਲਬ ਅਸਲੀ ਜਿਹੜੀ ਹੈ ਜੀ।
ਖੰਡਾ ਸ਼ੇਰੀ ਆ ਜੀ, ਉਹ ਖੰਡਾ ਸ਼ੇਰੀ ਆ।
ਅੱਛਾ, ਖੰਡਾ ਸ਼ੇਰੀ ਆ ਉਹ, ਠੀਕ ਹੈ, ਉਹ
ਹਾਂਜੀ। ਇਹ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਸੀਗੇ ਭੁਪਿੰਦਰ ਸਿੰਘ ਹੁੱਡਾ, ਉਹ ਵੀ ਸਾਡੇ ਪਿੰਡਾਂ ਦੇ ਵਿੱਚ ਹੀ ਵਿਆਹੇ ਆ, ਦਹੀਆ ਪਰਿਵਾਰ ਦੇ ਵਿੱਚ ਹੀ ਵਿਆਹੇ ਹੋਏ ਆ।
ਹੁੱਡਾ, ਠੀਕ ਹੈ, ਠੀਕ ਹੈ।
ਹਾਂਜੀ
ਤੇ ਇੱਕ ਜਾਣਕਾਰੀ ਹੋਰ ਦਿਓ ਤੁਹਾਨੂੰ, ਤੁਸੀਂ ਅਕਸਰ ਆਪਣੀਆਂ ਪੋਸਟਾਂ ਦੇ ਵਿੱਚ ਜ਼ਿਕਰ ਕਰਦੇ ਹੋ ਬੋਹਾ ਸਟੇਟ ਦਾ, ਇਹਦਾ ਕੀ ਇਤਿਹਾਸ ਹੈ, ਇਹਦੇ ਬਾਰੇ ਕੋਈ ਚਾਨਣਾ ਪਾਓ, ਕਿਸ ਤਰ੍ਹਾਂ ਦਾ ਮਤਲਬ ਜਿਹੜਾ ਪਿਛੋਕੜ ਸੀਗਾ ਬੋਹਾ ਦਾ।
ਹਾਂਜੀ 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 ਹਾਂਜੀ। ਇਹ ਬੋਹਾ ਜਿਹੜਾ ਹੈਗਾ ਜੀ ਇਲਾਕਾ ਸਾਰਾ ਹਨਾ, ਪਾਕਿਸਤਾਨ ਤੋਂ ਲੱਗ ਕੇ, ਬਲੋਚਿਸਤਾਨ ਤੋਂ ਲੱਗ ਕੇ, ਬਲੋਚਿਸਤਾਨ, ਸਿੰਧ, ਸਾਹੀਵਾਲ ਤੋਂ ਲੱਗ ਕੇ ਆਪਣੇ ਇੱਧਰ ਤੱਕ ਆ ਜਾਂਦਾ ਹਨਾ। ਜਿਵੇਂ ਤੁਹਾਡਾ ਪਿੰਡ ਧਲੇਮਾ ਵੀ ਉਹਦੇ ਵਿੱਚ ਆਉਂਦਾ। ਇਹ ਹੜੱਪਾ ਸੱਭਿਅਤਾ ਦੇ ਖੇਤਰ ਨੇ ਜੀ। ਲੋਕ ਸਾਡੇ ਹੁਣ ਬੋਹਾ ਦੇ ਵਿੱਚ ਇੱਕ ਥਾਂ, ਉਹਨੂੰ ਗੰਗਾ ਥੇ ਕਹਿੰਦੇ ਆ। ਤਾਂ ਜ਼ਿਆਦਾਤਰ ਲੋਕਾਂ ਦਾ ਵਿਚਾਰ ਆ ਵੀ ਉਹ ਗੰਗਾ ਨਦੀ ਇੱਥੋਂ ਦੀ ਵਗਦੀ ਸੀ, ਪਰ ਇਹ ਗੱਲ ਨਹੀਂ ਹੈਗੀ, ਝੂਠ ਆ। ਇੱਥੋਂ ਦੀ ਸਪਤ ਸਿੰਧੂ ਨਦੀ ਵਗਦੀ ਸੀ ਜੀ। ਅੰਗਰੇਜ਼ਾਂ ਨੇ ਇਹਨੂੰ ਇੰਡਸ ਰਿਵਰ ਕਿਹਾ ਸੀ। ਤਾਂ ਇਸ ਨਦੀ ਦੇ ਕਿਨਾਰਿਆਂ ਦੇ ਉੱਤੇ ਜਿੰਨੇ ਵੀ ਪਿੰਡ ਵਸੇ ਹੋਏ ਆ ਨਾ, ਉਹ ਦੁਨੀਆ ਦੀਆਂ ਤਿੰਨ ਸਭ ਤੋਂ ਪੁਰਾਣੀਆਂ ਸੱਭਿਅਤਾਵਾਂ ਨੇ, ਜਿਹੜੇ ਵਿਕਸਿਤ ਸੀ, ਮਤਲਬ ਜਿਨ੍ਹਾਂ ਦੇ ਵਧੀਆ ਘਰ ਸੀ, ਬਾਥਰੂਮ ਸੀ, ਸੀਵਰੇਜ ਦਾ ਪ੍ਰਬੰਧ ਸੀ ਤੇ ਧਾਤਾਂ ਦੀ ਵੀ ਉਦੋਂ ਖੋਜ ਹੋ ਚੁੱਕੀ ਸੀ। ਜਿਹੜੀ ਕਾਂਸੇ ਦੀ ਧਾਤ ਦੀ ਖੋਜ ਹੋਈ ਸੀ, ਤਾਂ ਉਸ ਯੁੱਗ ਦੀ ਜਿਹੜੀ ਸੱਭਿਅਤਾ ਹੈਗੀ ਆ ਹੜੱਪਾ ਸੱਭਿਅਤਾ, ਉਹਦਾ ਇਹ ਖੇਤਰ ਜਾਂਦਾ ਰਾਠੀ ਗੜ੍ਹੀ ਤੱਕ, ਦਿੱਲੀ ਤੱਕ।
ਜੀ।
ਉਹਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹਦੀਆਂ ਖੋਜਾਂ ਹੋਈਆਂ ਨੇ ਪੁਰਾਤੱਤਵ ਜਿਹੜੀਆਂ ਵਿਗਿਆਨ ਦੀਆਂ ਟੀਮਾਂ ਇੰਡੀਆ ਦੀਆਂ ਤੇ USA ਦੀਆਂ ਜੀ। ਇਹਦੇ 'ਤੇ 1875 ਦੇ ਵਿੱਚ ਪਹਿਲੀ ਖੋਜ ਹੋਈ ਸੀ ਜੀ। ਉਹ ਕੀਤੀ ਸੀ ਜੀ ਕਨਿੰਗਮ ਨੇ, ਅਲੈਗਜ਼ੈਂਡਰ ਕਨਿੰਗਮ ਨੇ। ਤੇ ਉਹ ਤੋਂ ਬਾਅਦ ਦੇ ਵਿੱਚ ਭਾਰਤ ਦੇ ਵੀ ਆਏ ਤੇ ਫਿਰ AF martial, ਉਹਨਾਂ ਨੇ ਵੀ ਖੋਜ ਕੀਤੀ, ਅੱਜ ਤੱਕ ਵੀ ਚੱਲਦੀ ਹੈ ਜੀ।
ਅੱਛਾ, ਇਹਦੇ ਬਾਰੇ ਇੱਕ ਸਾਨੂੰ ਹੋਰ ਦੱਸੋ ਵੀ ਇੱਕ ਤੁਸੀਂ ਪਿੱਛੇ ਜ਼ਿਕਰ ਕੀਤਾ ਸੀ ਵੀ ਜਿਹੜੇ ਕੈਰੋਂ ਪਾਂਡੋ ਨੇ ਉਹ ਆਪਣੇ ਜਿਹੜੇ ਉਹਨਾਂ ਦਾ ਬਨਵਾਸ ਦਾ ਸਮਾਂ ਸੀ ਨਾ, ਉਹਨਾਂ ਦੇ ਵਿੱਚੋਂ ਕੁਝ ਸਮਾਂ ਇਹਨਾਂ ਨੇ ਇਸ ਏਰੀਏ ਦੇ ਵਿੱਚ, ਬੋਹਾ ਖੇਤਰ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਗੁਜ਼ਾਰਿਆ ਹੈ, ਤੇ ਉਹਦੇ ਬਾਰੇ ਚਾਨਣਾ ਪਾਓ ਵੀ ਉਹ ਕਿਸ ਤਰ੍ਹਾਂ ਸੀ, ਕੌਣ ਕੌਣ ਇੱਧਰ ਆ ਕੇ ਗਏ।
ਹਾਂਜੀ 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 ਹਾਂਜੀ। ਇਹ ਜਿਹੜੀ ਹੜੱਪਾ ਸੱਭਿਅਤਾ ਹੈਗੀ ਹੈ ਜੀ, 3300 ਈਸਾ ਪੂਰਬ ਤੋਂ 1300 ਈਸਾ ਪੂਰਬ ਤੱਕ ਦਾ ਸਮਾਂ ਹੈਗਾ, ਕਿਉਂਕਿ ਈਸਾ ਪੂਰਬ ਤੋਂ ਪਹਿਲਾਂ ਗਿਣਤੀ ਪੁੱਠੀ ਚੱਲਦੀ ਸੀ, ਮਤਲਬ 3000 ਤੋਂ 1300 ਤੱਕ ਜਾਊਗਾ। ਹਾਂਜੀ, ਤੇ ਉਲਟਾ ਚੱਲਦਾ ਸੀ। ਤਾਂ ਉਹਦੇ ਮੁਤਾਬਕ ਜਿਹੜਾ ਇਹਨਾਂ ਨੂੰ ਬਨਵਾਸ ਹੋਇਆ ਜੀ ਪਾਂਡਵਾਂ ਨੂੰ, ਤਾਂ ਨਕੁਲ, ਸਹਿਦੇਵ ਤੇ ਇੱਕ ਦ੍ਰੋਪਦੀ, ਉਹ ਤਿੰਨੇ ਆਪਣੇ ਇਲਾਕੇ ਦੇ ਵਿੱਚ ਰਹੇ ਜੀ। ਉਹਨਾਂ ਨੇ ਕੁਝ ਸਮਾਂ ਧਲੇਵਾਂ ਦੇ ਵਿੱਚ ਵੀ ਬਿਤਾਇਆ ਗਾ ਤੇ ਕੁਝ ਸਮਾਂ ਉਹਨਾਂ ਨੇ ਮੈਸਰਖਾਨੇ ਪਿੰਡ ਦੇ ਵਿੱਚ ਵੀ ਬਿਤਾਇਆ ਜੀ, ਤੇ ਬਾਕੀ ਆਪਣੇ ਇੱਧਰ ਥੋੜਾ ਬਹੁਤਾ ਸਮਾਂ ਹਰ ਥਾਂ ਦੇ ਉੱਤੇ ਉਹ ਰਹੇ ਆ।
ਇੱਕ ਤੁਸੀਂ ਹੋਰ ਜਾਣਕਾਰੀ ਦਿੰਦੇ ਹੁੰਦੇ ਸੀ ਵੀ ਇਹ ਕੁਝ ਰਮਾਇਣ ਦੇ ਨਾਲ ਵੀ ਜੁੜਿਆ ਹੋਇਆ ਹੈ।
ਹਾਂਜੀ।
ਵੀ ਸ਼ਾਇਦ ਸੀਤਾ ਮਾਤਾ ਜਾਂ ਕੋਈ ਜਿਹੜਾ ਸੀਗਾ ਰਾਮਚੰਦਰ, ਉਹਦੀਆਂ ਕੋਈ ਮਤਲਬ ਉਸ ਪਰਿਵਾਰ ਨਾਲ ਕੀ ਕੀ ਸੰਬੰਧ ਹੈ ਸਾਡੇ ਏਰੀਏ ਦਾ?
ਉਸ ਪਰਿਵਾਰ ਨਾਲ ਜੀ, ਜਿੱਥੇ ਹੁਣ ਉੱਡਤ ਰੋਡ ਤੇ ਗਿੱਲ ਬਾਬਿਆਂ ਦੇ ਘਰ ਹੈਗੇ ਆ ਉਸ ਏਰੀਏ ਨੂੰ ਉਹ ਕਹਿੰਦੇ ਧੋਬੀ ਘਾਟ। ਉੱਥੇ ਮਤਲਬ ਪੱਕਾ ਨਹੀਂ, ਇਹਦੇ ਬਾਰੇ ਚ ਸ਼ੋਅਰ ਨਹੀਂ ਹੈ ਬਈ ਜਿਵੇਂ ਸੀਤਾ ਮਾਤਾ ਇੱਧਰ ਰਹੀ ਹੋਵੇ ਹਨਾ, ਮੈਸਰਖਾਨੇ ਦੇ ਨਾਲ ਵੀ ਉਹਦਾ ਜਿਹੜਾ ਸੰਬੰਧ ਜੋੜਿਆ ਜਾਂਦਾ। ਤਾਂ ਆਪਣਾ ਜਿਹੜਾ ਇਲਾਕਾ ਹੈਗਾ ਜੀ, ਦੁਨੀਆ ਦੇ ਸਭ ਤੋਂ ਪਹਿਲੇ ਵਿਕਸਿਤ ਜਿਹੜੀਆਂ ਸੱਭਿਅਤਾਵਾਂ ਦਾ ਇਲਾਕਾ, ਤੇ ਬਾਅਦ ਦੇ ਵਿੱਚ ਕੁਦਰਤੀ ਆਫਤਾਂ ਆਈਆਂ ਹਾਂ ਜੀ, ਹੜ੍ਹ ਆ ਗਏ ਜਾਂ ਕੁਝ ਵੀ ਹੋਇਆ, ਇੱਥੇ ਟਿੱਬੇ ਬਣ ਗਏ, ਪਰ ਅੱਜ ਵੀ ਕਈ ਥਾਵਾਂ ਦੇ ਉੱਤੋਂ ਨਿਕਲਦੀਆਂ ਉਹ ਚੀਜ਼ਾਂ। ਤੁਹਾਡੇ ਪਿੰਡ ਦੇ ਧਲੇਵਾਂ ਦੇ ਵਿੱਚੋਂ ਪੁਰਾਤੱਤਵ ਵਿਗਿਆਨ ਦੀ ਟੀਮ ਆਈ ਹੈ ਜੀ, ਉੱਥੇ ਉਹਨਾਂ ਨੇ ਖੋਜ ਕੀਤੀ ਆ ਤੇ ਬੋਹਾ ਦੇ ਵਿੱਚ ਵੀ ਖੋਜ ਕੀਤੀ ਆ ਜੀ। ਹੈ ਤੇ ਅੱਗੇ ਜੀ ਇੱਕ ਜਿਵੇਂ ਤੁਸੀਂ ਲਾਓ, ਇਹ ਚੱਲਦਾ ਬਲੋਚਿਸਤਾਨ ਤੋਂ, ਬਲੋਚਿਸਤਾਨ ਤੋਂ ਸਾਹੀਵਾਲ ਦਾ ਜਿਹੜਾ ਇਲਾਕਾ, ਜਿਵੇਂ ਹੁਣ ਆਪਣੀਆਂ ਗਾਵਾਂ ਨੇ, ਸਾਹੀਵਾਲ ਗਾਵਾਂ ਜਿਹੜੀਆਂ ਹੈਗੀਆਂ, ਤਾਂ ਇਹ ਉੱਥੋਂ ਦੀਆਂ, ਪਾਕਿਸਤਾਨ ਦੀਆਂ। ਤਾਂ ਉੱਥੇ ਇਹਦੇ ਸੈਂਟਰ ਸੀ mohenjodaro ਪਿੰਡ ਦੇ ਵਿੱਚ ਇਹਨੂੰ ਤਾਂ ਹੜੱਪਾ ਜਿਹੜਾ ਹੈਗਾ ਸੀ, ਉਸ ਸਥਾਨ ਦੇ ਨਾਂ ਤੇ ਇਹਨੂੰ ਹੜੱਪਾ ਸੱਭਿਅਤਾ ਕਹਿਣ ਲੱਗੇ। ਹੜੱਪਾ ਤੇ mohenjodaro ਇਹ ਹੈਗੀਆਂ ਕਲੈਨਸ। ਸਭ ਤੋਂ ਪਹਿਲੀ ਪੁਰਾਣੀ ਹੈਗੀ ਆ ਜੀ ਇਜਿਪਟ ਦੀ ਸੱਭਿਅਤਾ, ਫਿਰ ਆ ਗਿਆ ਮੈਸਾਪੋਟਾਮੀਆ, ਤੇ ਫਿਰ ਇਹ ਆਪਣੀ ਤੀਜੀ ਦੁਨੀਆ ਦੀ ਸਭ ਤੋਂ ਵਿਕਸਿਤ ਸੱਭਿਅਤਾ ਹੜੱਪਾ mohenjodaro।
ਅੱਛਾ, ਸਾਡੇ ਪਿੰਡ ਧਲੇਵਾਂ ਬਾਰੇ ਵੀ ਤੁਸੀਂ ਜ਼ਿਕਰ ਕੀਤਾ ਸੀਗਾ।
ਹਾਂਜੀ ਹਾਂਜੀ।
ਵੀ ਇਹਦੇ ਨਾਲ ਇੱਕ ਦੋ ਹੋਰ ਤੁਸੀਂ ਪਿੰਡਾਂ ਦਾ ਜ਼ਿਕਰ ਕੀਤਾ ਸੀ।
ਹਾਂਜੀ ਹਾਂਜੀ।
ਵੀ ਕਿਹੜੇ ਕਿਹੜੇ ਪਿੰਡ ਨੇ ਜਿੱਥੇ ਇਹਨਾਂ ਦੀਆਂ ਅੱਜ ਵੀ ਖੋਜਾਂ ਜਾਰੀ ਨੇ, ਤੇ ਉਹਦੇ ਬਾਰੇ ਜਾਣਨਾ।
ਇਹਦਾ ਖੋਜ ਦੇ ਤਿੰਨ ਵੱਡੇ ਸੈਂਟਰ ਆ ਜੀ। ਇੱਕ ਤਾਂ ਹੈਗਾ ਮੇਹਰਗੜ੍ਹ ਪਾਕਿਸਤਾਨ ਦੇ ਵਿੱਚ, ਤੇ ਦੂਜਾ ਸਭ ਤੋਂ ਵੱਡਾ ਜਿਹੜਾ ਸੈਂਟਰ ਮੇਨ ਹੈਗਾ ਜੀ ਰਾਠੀਗੜ੍ਹੀ ਪਿੰਡ, ਦਿੱਲੀ ਦੇ ਕੋਲੇ ਪਿੰਡ ਆ ਉਹ। ਉਹਦੀ ਖੁਦਾਈ ਹੋਈ ਸੀ, ਤਾਂ ਉਹ ਖੁਦਾਈ ਵਾਲੇ ਮਜ਼ਦੂਰ ਨੇ ਦੱਸਿਆ ਵੀ ਇੱਕ ਐਡਾ ਵੱਡਾ ਮੈਨੂੰ ਕੰਕਾਲ ਮਿਲਿਆ ਜਿਹਦੇ ਗੋਡੇ ਤੋਂ ਥੋੜਾ ਜਿਹਾ ਉੱਤੇ ਮੇਰਾ ਸਿਰ ਸੀ, ਮਤਲਬ 6 ਫੁੱਟ ਦੇ ਆਸ-ਪਾਸ ਉਹ ਮਜ਼ਦੂਰ ਦੀ ਜਿਹੜੀ ਹਾਈਟ ਹੋਣੀ ਆ। ਤਾਂ ਉਹ ਇਨਸਾਨ ਜਿਹਦਾ ਮਿਲਿਆ ਕੰਕਾਲ, ਉਹਦਾ ਗੋਡੇ ਹੀ ਇਕੱਲਾ 6 ਫੁੱਟ ਤੱਕ ਜਾਂਦਾ ਸੀ, ਤਾਂ ਉਹ ਕਿੰਨਾ 18-20 ਫੁੱਟ ਦੀ ਜਿਹੜੀ ਉਹਦੀ ਹਾਈਟ ਹੋਣੀ ਆ ਜੀ, ਤੇ ਉਹਦਾ ਸਿਰ ਬਹੁਤ ਵੱਡਾ ਸੀ। ਤਾਂ ਤੁਸੀਂ ਦੇਖੋ, ਜਦੋਂ ਲੋਕ ਕਹਿੰਦੇ ਆ ਵੀ ਪਹਿਲਾਂ ਬੜੇ ਤਕੜੇ ਲੋਕ ਹੁੰਦੇ ਸੀ ਜਾਂ ਭੀਮ ਸੈਨ ਨੇ ਹਾਥੀ ਵਗਾਤਾ ਜੀ, ਹੁਣ 20 ਫੁੱਟ ਦਾ ਜਿਹੜਾ ਬੰਦਾ ਹੋਊਗਾ ਜੀ, ਹੋ ਸਕਦਾ ਹਾਥੀ ਉਦੋਂ ਮਤਲਬ ਇਹੀ ਸਾਈਜ਼ ਦਾ ਹੋਵੇ।
ਹਾਂ ਬਿਲਕੁਲ।
ਵਗਾਤਾ ਜੇ ਧੱਕਾ ਹੀ ਦੇਤਾ ਹੈ ਨਾ ਜੀ, ਕਿ ਹੋ ਸਕਦਾ ਪੋਸੀਬਲ ਹੋਵੇ ਇਹ, ਪਰ ਆਪਾਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ ਹਨਾ। ਜੇ ਆਪਾਂ ਕਿਸੇ ਚੀਜ਼ ਨੂੰ ਕਹਿ ਦੇਣਾ ਜੀ ਇਹ ਝੂਠ ਆ, ਉਹਦੇ ਤੇ ਖੋਜ ਨਹੀਂ ਕਰਦੇ, ਤਾਂ ਫਿਰ ਤਾਂ ਝੂਠ ਹੀ ਆ ਸਾਰਾ ਕੁਝ ਹੈ ਜੀ।
ਬਿਲਕੁਲ।
ਜਦ ਖੋਜ ਕਰਾਂਗੇ, ਹੋ ਸਕਦਾ ਇੱਕ ਗੱਲ ਨੂੰ ਖੋਜਣ ਤੇ ਸਾਡੀ ਜਿਹੜੀ ਜ਼ਿੰਦਗੀ ਲੱਗ ਜੇ।
ਅੱਛਾ, ਤੁਸੀਂ ਅਕਸਰ ਪ੍ਰਿੰਸੀਪਲ ਜਗਜੀਤ ਸਿੰਘ ਹੋਣਾਂ ਦਾ ਜ਼ਿਕਰ ਕਰਦੇ ਹੁੰਦੇ ਸੀ, ਉਹਨਾਂ ਦੀ ਲਾਇਬ੍ਰੇਰੀ ਦਾ ਜ਼ਿਕਰ ਕਰਦੇ ਹੁੰਦੇ ਸੀ, ਉਹ ਤੁਸੀਂ ਬੜੇ ਵਿਚਰੇ ਉਹਨਾਂ ਨਾਲ, ਉਹਨਾਂ ਦੀਆਂ ਕਿਤਾਬਾਂ ਵੇਖੀਆਂ ਨੇ।
ਹਾਂਜੀ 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 ਹਾਂਜੀ
ਉਹ ਜਿਹੜਾ ਖਜ਼ਾਨਾ ਸੀਗਾ ਉਹਦੇ ਬਾਰੇ ਥੋੜ੍ਹਾ ਜਿਹਾ ਬਰੀਫ ਜਾਂ ਉਹ ਵੀ ਦੱਸੋ, ਕਿਉਂਕਿ ਅੱਜ ਕੱਲ੍ਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਲਾਇਬ੍ਰੇਰੀ ਹੈ ਨਾ, ਉਹ ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਭੇਂਟ ਕਰਤੀ, ਉੱਥੇ ਡੋਨੇਟ ਕਰਤੀ।
ਹਾਂਜੀ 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 ਹਾਂਜੀ
ਬਕਾਇਦਾ ਉਹਨਾਂ ਦਾ ਇੱਕ ਵੱਖਰਾ ਬਣਾ ਕੇ ਪੋਰਸ਼ਨ, ਤੇ ਉਹ ਉਹਦੇ ਦੇ ਬਕਾਇਦਾ ਉਹਨਾਂ ਨੇ ਲਿਖਿਆ ਹੈ ਵੀ ਇਹ ਪ੍ਰਿੰਸੀਪਲ ਜਗਜੀਤ ਸਿੰਘ ਦੀਆਂ ਬੁੱਕਸ ਨੇ।
ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਦੇ ਵਿੱਚੋਂ, ਕਿਉਂਕਿ ਜੇ ਇਹ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਹੋ ਸਕਦਾ ਕਿਸੇ ਦੇ ਇਹ ਕੰਮ ਆ ਜੇ ਇਹ ਜਾਣਕਾਰੀ ਲੈਣ ਵਾਸਤੇ, ਤੇ ਉਹਨਾਂ ਦੇ ਕੋਲੇ ਜਿਹੜਾ ਉਹ ਖਜ਼ਾਨਾ ਸੀ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਦੁਰਲੱਭ ਕਿਤਾਬਾਂ ਸੀਗੀਆਂ ਜਿਨ੍ਹਾਂ ਬਾਰੇ ਤੁਸੀਂ ਦੱਸਣਾ ਚਾਹੋਗੇ?
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ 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 ਹਾਂਜੀ। ਉਹ ਪ੍ਰਿੰਸੀਪਲ ਜਗਜੀਤ ਸਿੰਘ ਗੁਰਨੇ ਹੈਗੇ ਸੀ ਜੋ ਆਪਣੇ ਆਪ ਦੇ ਵਿੱਚ ਇੱਕ ਹਨਾ ਬੜੀ ਵੱਡੀ ਸੰਸਥਾ ਉਹਨਾਂ ਨੂੰ ਕਹੋ। ਉਹਨਾਂ ਦੀ ਜ਼ਿੰਦਗੀ ਇੱਕ ਸਮਰਪਿਤ ਸੀ ਇਸ ਕੰਮ ਨੂੰ। ਉਹਨਾਂ ਦਾ ਕੋਈ ਮੋਟਿਵ ਨਹੀਂ ਸੀ ਪੈਸਾ ਬਣਾਉਣਾ ਜਾਂ ਪਰਿਵਾਰ ਨੂੰ ਕਰ ਦੇਣਾ ਜਾਂ ਪਦਾਰਥਵਾਦ, ਸਿਰਫ ਉਹ ਆਪਣੀ ਖੋਜ ਦੇ ਵਿੱਚ ਲੱਗੇ ਹੋਏ ਸੀ। ਸਿੱਖ ਧਰਮ ਦੀਆਂ ਬਹੁਤ ਸਾਰੀਆਂ ਜਿਹੜੇ ਅਦਭੁਤ ਗ੍ਰੰਥ ਨੇ ਜਿਹੜੇ ਛਪੇ ਹੈ ਨਹੀਂ ਜਿਹਦੇ ਤੋਂ ਬਾਅਦ ਦੇ ਵਿੱਚ, ਜਿਹੜੇ ਹੋ ਸਕਦਾ ਵੀ ਪੰਜ ਚਾਰ ਲੋਕਾਂ ਕੋਲੇ ਹੋਣਗੇ ਹੈ ਨਾ, ਤੇ ਉਹ ਵੀ ਹੋ ਸਕਦਾ ਨਾ ਹੋਣ, ਉਹ ਉਹਨਾਂ ਕੋਲੇ ਬਹੁਤ ਸਾਰਾ ਖਜ਼ਾਨਾ ਅਦਭੁਤ ਹੈਗਾ ਸੀ। ਤੇ ਬਾਕੀ ਕਰਨਲ ਜੇਮਸ ਟੋਡ ਦੀ ਜਿਹੜੀ History and Tribes of India 8 ਜਿਲਦਾਂ ਦੇ ਵਿੱਚ ਹੈਗੀ ਆ ਜੀ, ਉਹ ਐਡੀ ਮੋਟੀ ਇੱਕ ਕਿਤਾਬ ਆ, ਉਹ ਉਹਨਾਂ ਦੇ ਕੋਲ ਹੈ ਸੀ ਜੀ। ਇਹ ਨਹੀਂ ਸੀ ਅੱਜ ਸਾਡੇ ਲੋਕ ਕਹਿੰਦੇ ਜੀ ਕਿਤਾਬਾਂ ਹਨਾ ਦਿਖਾ ਦਿੰਦੇ ਆ, ਫੋਟੋਆਂ ਵੀਡੀਓ ਜੀ ਬਹੁਤ ਸਾਰੀਆਂ ਪਈਆਂ ਹੁੰਦੀਆਂ, ਪੜ੍ਹੀਆਂ ਨਹੀਂ, ਪੜ੍ਹਦਾ ਕੋਈ ਨਹੀਂ ਹੈਗਾ, ਬਸ ਲੋਕ ਦਿਖਾਵਾ।
ਹਾਂ, ਬਿਲਕੁਲ।
ਪਰ ਪ੍ਰਿੰਸੀਪਲ ਜਗਜੀਤ ਸਿੰਘ ਨੇ ਪੜ੍ਹਿਆ ਵੀ ਸੀ ਸਾਰਾ ਕੁਛ, ਉਹਨਾਂ ਦੇ ਬਹੁਤ ਸਾਰਾ ਕੁਛ ਮੂੰਹ ਜ਼ਬਾਨੀ ਹੀ ਯਾਦ ਸੀ। ਇਹ ਇੱਥੋਂ ਤੱਕ ਉਹ ਪੰਨਾ ਨੰਬਰ ਦੱਸ ਦਿੰਦੇ ਸੀ ਵੀ ਭਾਈ ਇਹ ਕਿਤਾਬ ਚੱਕੋਗੇ ਇੱਥੋਂ ਜੋ ਮਿਲ ਜੂਗੀ ਇਹ ਚੀਜ਼।
ਸੋ ਇਹ ਜਿਹੜੀ ਸੀਗੀ ਇਹ ਜਿਹੜਾ ਵਿਰਸਾ ਹੈ ਸਾਡਾ, ਇਹ ਸਾਂਭਣ ਵਾਲਾ ਵਿਰਸਾ ਹੈ।
ਹਾਂਜੀ ਹਾਂਜੀ ਹਾਂਜੀ
ਸਾਨੂੰ ਸਾਡੇ ਜਿਹੜੇ ਇਹਦੇ ਪੁਰਾਤਨ ਪਤਾ ਵੀ ਲੱਗੇ, ਸਾਡਾ ਪਿਛੋਕੜ ਦਾ ਪਤਾ ਲੱਗੇ, ਅਸੀਂ ਕਿੱਥੋਂ ਆਏ ਸੀ, ਕਿਵੇਂ ਆਏ ਸੀ।
ਹਾਂਜੀ
ਹੁਣ ਮੇਰੇ ਪਿੰਡ ਦਲੇਵਾਂ ਦੇ ਵਿੱਚ ਜਿਹੜੇ ਸੰਤ ਤੁਲਸੀਦਾਸ ਹੋਏ ਸੀਗੇ, ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਖੁਦ ਚੱਲ ਕੇ ਮਿਲਣ ਆਏ ਸੀ।
ਹਾਂਜੀ।
ਜਦੋਂ ਪਹਿਲੀ ਵਾਰੀ ਗੁਰੂ ਸਾਹਿਬ ਆਏ ਤਾਂ ਉਹ ਸੰਤ ਜੀ ਸਮਾਧੀ ਦੇ ਵਿੱਚ ਸੀਗੇ, ਭਗਤੀ ਕਰ ਰਹੇ ਸੀ।
ਅੱਛਾ ਜੀ। ਹਾਂਜੀ
ਉਹਨਾਂ ਨੇ ਉਹਨਾਂ ਦੀ ਸਮਾਧੀ ਭੰਗ ਨਹੀਂ ਕੀਤੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਉਹ ਚਲੇ ਗਏ। ਉਸ ਤੋਂ ਬਾਅਦ ਫੇਰ ਦੁਬਾਰੇ ਆਏ ਉਹਨਾਂ ਨੂੰ ਮਿਲਣ ਵਾਸਤੇ, ਤੇ ਫੇਰ ਉਹਨਾਂ ਨੇ ਉਹਨਾਂ ਦੇ ਦਰਸ਼ਨ ਕਰਕੇ, ਤੇ ਉਹ ਮਤਲਬ ਕੋਈ ਪਿੱਛੇ ਵਾਅਦਾ ਹੋਇਆ ਹੋਇਆ ਸੀਗਾ, ਤੇ ਉਹ ਉਹਨਾਂ ਨੇ ਫਿਰ ਦਰਸ਼ਨ ਉਹਨਾਂ ਨੂੰ ਦਿੱਤੇ ਗੁਰੂ ਸਾਹਿਬ ਨੇ ਸੰਤ ਤੁਲਸੀਦਾਸ ਨੂੰ, ਤੇ ਸੰਤ ਤੁਲਸੀਦਾਸ ਨੇ ਆਪਣਾ ਪ੍ਰਾਣ ਤਿਆਗਤਾ ਗੁਰੂਆਂ ਨੂੰ ਮਿਲ ਕੇ, ਤੇ ਗੁਰੂ ਸਾਹਿਬ ਨੇ ਆਪ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਸੀਗਾ।
ਹਾਂਜੀ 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 ਹਾਂਜੀ। ਅੱਛਾ ਜੀ।
ਸੋ ਇਹ ਜਿਹੜੀਆਂ ਸੀਗੀਆਂ ਮਤਲਬ ਉਸ ਜਿਹੜਾ ਸੰਤ ਦੀ ਕੋਈ ਕਿਰਤ ਕਮਾਈ ਹੋਣੀ ਆ ਜਿਹੜਾ ਗੁਰੂ ਖੁਦ ਚੱਲ ਕੇ ਉਹਨਾਂ ਦੇ ਕੋਲੇ ਆਇਆ।
ਹਾਂਜੀ
ਇਹ ਚੀਜ਼ਾਂ ਸਾਨੂੰ ਪ੍ਰਿੰਸੀਪਲ ਜਗਜੀਤ ਸਿੰਘ ਹੋਰਾਂ ਨੇ ਦੱਸੀਆਂ ਹੋਈਆਂ ਸੀਗੀਆਂ।
ਹਾਂਜੀ ਹਾਂਜੀ
ਮੈਂ ਵੀ ਕੋਸ਼ਿਸ਼ ਕਰੂੰਗਾ ਵੀ ਉਹਨਾਂ ਦੀ ਕਿਤੋਂ ਸਾਨੂੰ ਖੋਜ ਲੱਭ ਜੇ, ਤੇ ਤੁਸੀਂ ਵੀ ਕੋਈ ਕੋਸ਼ਿਸ਼ ਕਰਿਓ ਇਸ ਤਰ੍ਹਾਂ ਦੀ ਵੀ ਇਹਨਾਂ ਜਿਹੜੀਆਂ ਸੰਤ ਮਹਾਤਮਾ ਦਾ ਜਿਹੜਾ ਸਾਨੂੰ ਪੂਰੀ ਜਾਣਕਾਰੀ ਉਹਨਾਂ ਬਾਰੇ ਮਿਲਦੀ ਰਹੇ।
ਹਾਂਜੀ ਹਾਂਜੀ ਹਾਂਜੀ
ਸੋ ਤੁਸੀਂ ਆਏ, ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਧੰਨਵਾਦ।
ਹਾਂਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਹਾਂਜੀ
ਤੇ ਕੀ ਕਹਿਣਾ ਚਾਹੋਗੇ ਫਿਰ ਦਰਸ਼ਕਾਂ ਨੂੰ ਜਾਂ ਆਪਣੇ ਸਰੋਤਿਆਂ ਨੂੰ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹਨਾ। ਤੁਸੀਂ ਸਾਨੂੰ ਸੁਣਿਆ ਜਾਂ ਵੇਖਿਆ ਤੇ ਪਰ ਅਸੀਂ ਗੱਲਾਂ ਕਰਾਂਗੇ ਲੌਜੀਕਲ, ਹਨਾ, ਤੱਥਾਂ ਵਾਲੀਆਂ। ਇਹ ਨਹੀਂ ਹੈ ਵੀ ਅਸੀਂ ਝੂਠ ਬੋਲਤਾ, ਆਪਣੇ ਕੋਲੋਂ ਕੁਝ ਜੋੜਤਾ, ਹਾਂਜੀ। ਉਹਦੇ ਤੇ ਪਹਿਲਾਂ ਖੋਜ ਹੋਊਗੀ, ਫਿਰ ਤੁਹਾਨੂੰ ਦੱਸਾਂਗੇ। ਇੱਕ ਇੱਕ ਗੱਲ ਦੇ ਬਾਰੇ 'ਚ ਜੇ ਉਹਦੀ ਪੁਸ਼ਟੀ ਹੋਈ ਆ, ਉਹ ਵੀ ਦੱਸਾਂਗੇ, ਨਹੀਂ ਹੋਈ ਤਾਂ ਵੀ, ਹਾਂਜੀ। ਬਾਕੀ ਸਾਡੇ ਮੈਨੇਜਰ ਸਾਹਿਬ, ਇਹਨਾਂ ਨੇ ਸਾਰੀ ਜ਼ਿੰਦਗੀ ਖੇਡਾਂ ਦੇ ਬਾਰੇ 'ਚ ਇਹ ਸਮਰਪਿਤ ਕੀਤੀ ਹੈ, ਹਨਾ। ਇਹ ਲਿਖਦੇ ਵੀ ਆ, ਵੀਡੀਓ ਵੀ ਪਾਉਂਦੇ ਆ, ਕਮੈਂਟਰੀ ਵੀ ਕਰਦੇ ਆ। ਤੇ ਇਹ ਦੇਖੋ ਵੀ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇੱਕ ਦੋ ਹੀ ਇਹਨਾਂ ਵਰਗੇ ਹੋਰ ਇਨਸਾਨ ਹੋਣਗੇ ਜਿਹੜੇ ਖੇਡਾਂ ਨੂੰ ਸਮਰਪਿਤ ਆ। ਨਹੀਂ ਤਾਂ ਅੱਜ ਕੱਲ੍ਹ ਲੋਕ ਕਬੱਡੀ ਭੁੱਲਦੇ ਜਾਂਦੇ ਆ ਜੀ, ਕੁਸ਼ਤੀ ਬਾਰੇ ਕੌਣ ਜਾਣਦਾ ਪੁਰਾਣੇ ਖਿਡਾਰੀਆਂ ਨੂੰ, ਹੈ ਜੀ। ਤੇ ਉਹ ਤਾਂ ਮਤਲਬ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਸੀ ਜੀ, ਉਹ ਓਲੰਪਿਕ ਦੇ ਵਿੱਚ ਚਲੇ ਜਾਂਦੇ, ਕਿੰਨੇ ਮੈਡਲ ਆਉਂਦੇ। ਤੇ ਉਹਨਾਂ ਨੂੰ ਅਣਦੇਖਿਆ ਕੀਤਾ ਤੇ ਇਹ ਮੈਨੇਜਰ ਸਾਹਿਬ ਹੀਰਿਆਂ ਨੂੰ ਖੋਜ ਰਹੇ ਆ ਜੀ, ਤਾਂ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਸੋ ਸ਼ੁਕਰੀਆ ਦੋਸਤੋ, ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ। ਤੁਸੀਂ ਸਾਡੇ ਨਾਲ ਜੁੜੇ ਰਹੋ, ਸਾਡਾ ਚੈਨਲ ਸਬਸਕ੍ਰਾਈਬ ਕਰੋ। ਅਗਲੀ ਵਾਰੀ ਅਸੀਂ ਕਿਸੇ ਹੋਰ ਨਾਮੀ ਖਿਡਾਰੀ ਜਾਂ ਕਿਸੇ ਹੋਰ ਵਧੀਆ ਸ਼ਖਸੀਅਤ ਜਿਨ੍ਹਾਂ ਦਾ ਮਤਲਬ ਜਿਨ੍ਹਾਂ ਕੋਲੇ ਗੁਣਾਂ ਦਾ ਖਜ਼ਾਨਾ ਹੋਵੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।